ਆ ਲੈ ਫੜ ਯਾਰ, ਦੇ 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 ਫੜ।
ਓਏ ਤੇ ਮੈਨੂੰ ਫੜਾ ਸਾਈ, ਕੀ ਕਹਿੰਦਾ ਬੋਲ।
ਚੌਂਤੀ ਹਜ਼ਾਰ ਰੁਪਏ ਲੈ ਜਾ।
ਲੈ।
ਚੱਲ ਬਸ ਐਵੇਂ ਰੌਲਾ ਪਾਈ ਖੜਾ ਸੀ।
ਦੇ ਦੇ।
दे दे भाई, दे दे।
ਹੋ ਗਿਆ? ਕਿੰਨੇ ਮੰਗ ਰਹੇ ਸੀ? ਕਿੰਨੇ ਮੰਗ ਰਹੇ ਸੀ?
ਮੰਗਾ ਸੱਤਰ ਸੀਗਾ, ਦੋ ਢੇਰੀਆਂ
चौंतीस का होगा जी, चौंतीस का।
ਨਹੀਂ ਨਹੀਂ, ਮੰਗ ਕਿੰਨੇ ਰਹੇ ਸੀਗੇ?
ਪੈ ਗਈਆਂ ਬਾਈ।
मांगे थे।
ਮੰਗਦੇ ਸੱਤਰ ਹਜ਼ਾਰ ਸੀਗਾ, ਪਰ ਢੇਰੀਆਂ ਦੋ ਪੈ ਗਈਆਂ ਹੁਣ।
ਸੱਤਰ ਹਜ਼ਾਰ। ਅੱਛਾ ਅੱਛਾ, ਹਾਂ, ਠੀਕ ਹੈ ਜੀ।
ਸਤਾਰਾਂ ਸਤਾਰਾਂ ਦੀਆਂ।
ਚੌਂਤੀ ਹਜ਼ਾਰ ਦਾ ਹੋ ਗਿਆ, ਡਨ ਬਈ ਹੈ।
बढ़िया रहेगा, बढ़िया रहेगा।
ਚਲੋ ਅੱਗੇ ਵਾਲੇ ਨੂੰ ਸਮੰਡਣਾ ਹੋਵੇ ਹਨਾ। ਲਓ ਵੀ, ਇਹ ਆ ਮੁਕਤਸਰ ਮੇਲਾ ਮਾਘੀ ਦਾ ਤੇ ਰੌਣਕ ਮੇਲਾ ਦੇਖ ਸਕਦੇ ਹੋ ਤੁਸੀਂ ਬਾਈ। ਸੌਦੇ ਤੇ ਲੱਗੀਆਂ ਰੌਣਕਾਂ, ਬਹੁਤ ਵਧੀਆ ਸੌਦੇ ਹੋ ਰਹੇ ਆ ਮੁਕਤਸਰ ਮੇਲੇ ਤੇ। ਮਾਘੀ ਦਾ ਮੇਲਾ, ਮੁਕਤਸਰ ਮੇਲਾ, ਪਹੁੰਚੋ ਸਾਰੇ ਦੋਸਤ ਬਾਈ ਵੱਧ ਤੋਂ ਵੱਧ। ਤੇ ਵਪਾਰੀ ਵੀ ਵਧੀਆ ਆਇਆ ਤੇ ਵਧੀਆ ਮਾਲ ਆਇਆ ਬਾਈ। ਤੇ ਆ ਵਛੇਰੇ ਦਾ ਸੌਦਾ ਹੋਇਆ।